ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬੱਚਾ ਅਗਵਾ ਦੇ ਕੇਸ ਦੇ ਵਿੱਚ ਐਨਕਾਊਂਟਰ ਹੋਇਆ ਜਸਪ੍ਰੀਤ ਸਿੰਘ ਨਾਮ ਦੇ ਇੱਕ ਨੌਜਵਾਨ ਦਾ, ਜੋ ਨੌਜਵਾਨ ਕੈਨੇਡਾ ਗਿਆ ਹੋਇਆ ਸੀ ਤੇ ਕੈਨੇਡਾ ਤੋਂ ਵਾਪਸ ਇੰਡੀਆ ਪਰਤਿਆ ਤੇ ਉੱਥੇ ਆ ਕੇ ਭਵਕੀਰਤ ਸਿੰਘ ਨਾਮ ਦੇ ਇੱਕ ਬੱਚੇ ਦਾ ਜੋ ਕਿ ਅਗਵਾ ਕਰ ਲੈਂਦਾ ਹੈ। ਉਸ ਤੋਂ ਬਾਅਦ ਫਰੋਤੀ ਮੰਗੀ ਜਾਂਦੀ ਹੈ। ਫਰੋਤੀ ਮੰਗਣ ਤੋਂ ਬਾਅਦ ਜਦੋਂ ਪੁਲਿਸ ਦੇ ਕੋਲ ਸ਼ਿਕਾਇਤ ਜਾਂਦੀ ਹੈ ਤਾਂ ਪੁਲਿਸ ਜੋ ਕਿ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰਦੀ ਹੈ ਜਸਪ੍ਰੀਤ ਸਿੰਘ ਨੂੰ ਤੇ ਭਵਕੀਰਤ ਸਿੰਘ ਨੂੰ, ਤੇ ਬਾਅਦ ਦੇ ਵਿੱਚ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋ ਜਾਂਦਾ ਹੈ। ਪਰ ਇਹ ਮਾਮਲਾ ਇੱਥੇ ਨਹੀਂ ਰੁਕਦਾ। ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਮੋੜ ਆਇਆ ਹੈ, ਜੋ ਕਿ ਜਸਪ੍ਰੀਤ ਸਿੰਘ ਦੇ ਨਾਲ ਹੋਰ ਵੀ ਲੋਕ ਮੌਜੂਦ ਸੀ ਜਿਨ੍ਹਾਂ ਦਾ ਐਨਕਾਊਂਟਰ ਨਹੀਂ ਹੋਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਅਗਵਾ ਕੇਸ ਵਿੱਚ ਫੜੇ ਗਏ ਜਸਪ੍ਰੀਤ ਸਿੰਘ ਦੇ ਨਾਲ ਦੇ ਸਾਥੀ ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਖੋਲ ਦਿੱਤੇ ਐਸੇ ਰਾਜ, ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੀ ਹਾਂ, ਜਸਪ੍ਰੀਤ ਸਿੰਘ ਦਾ ਸਾਥੀ ਜਿਸ ਨੇ ਭਵਕੀਰਤ ਸਿੰਘ ਨਾਮ ਦੇ ਬੱਚੇ ਨੂੰ ਕਿਡਨੈਪ ਕੀਤਾ ਤੇ ਉਹ ਜਦੋਂ ਜੇਲ੍ਹ ਤੋਂ ਬਾਹਰ ਆਇਆ ਤੇ ਉਸਨੇ ਕੁਝ ਐਸੇ ਭੇਦ ਖੋਲੇ ਜੋ ਕਹਿਣ ਸੁਣਨ ਤੋਂ ਪਰੇ ਨੇ। ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਇਆ ਜਸਪ੍ਰੀਤ ਸਿੰਘ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਤੁਸੀਂ ਵੀ ਸੋਚੋ ਇਸ ਵਿਸ਼ੇ ਨੂੰ ਕਿ ਜਸਪ੍ਰੀਤ ਸਿੰਘ ਜਿਸ ਦੀ ਮੰਗਣੀ ਹੋਈ ਸੀ, ਕੈਨੇਡਾ ਦੇ ਵਿੱਚ ਰਹਿੰਦਾ ਸੀ, ਵੈਲ ਸੈਟਲਡ ਸੀ, ਕੁਝ ਸਮੇਂ ਬਾਅਦ ਉਹਨਾਂ ਨੇ ਵਿਆਹ ਵੀ ਕਰਵਾ ਲੈਣਾ ਸੀ, ਪਰ ਉਹ ਜਸਪ੍ਰੀਤ ਸਿੰਘ ਨਾਮ ਦਾ ਗੁਰਸਿੱਖ ਨੌਜਵਾਨ ਜੋ ਅੰਮ੍ਰਿਤਧਾਰੀ ਵੀ ਸੀ, ਉਹ ਕੈਨੇਡਾ ਤੋਂ ਪੰਜਾਬ ਆਉਂਦਾ ਹੈ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪੰਜਾਬ ਉਹ ਆਪਣੇ ਘਰ ਨਹੀਂ ਆਉਂਦਾ। ਪੰਜਾਬ ਦੇ ਵਿੱਚ ਆ ਕੇ ਕੁਝ ਲੋਕਾਂ ਦੇ ਨਾਲ ਮਿਲਦਾ ਹੈ ਤਾਂ ਉੱਥੇ ਆ ਕੇ ਸਪੈਸ਼ਲ ਉਸੇ ਹੀ ਬੱਚੇ ਨੂੰ ਅਗਵਾ ਕੀਤਾ ਜਾਂਦਾ ਹੈ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਭਵਕੀਰਤ ਸਿੰਘ ਨੂੰ ਕਿਡਨੈਪ ਕਰਨ ਦੇ ਲਈ ਐਡੀ ਵੱਡੀ ਸਾਜ਼ਿਸ਼ ਰਚੀ ਗਈ ਕਿ ਜਸਪ੍ਰੀਤ ਸਿੰਘ ਨੂੰ ਕੈਨੇਡਾ ਤੋਂ ਪੰਜਾਬ ਬੁਲਾਇਆ ਗਿਆ। ਕੈਨੇਡਾ ਲੋਕ ਤਾਂ ਜਾਣ ਦੇ ਲਈ ਤਰਸਦੇ ਨੇ, ਪਰ ਇਹ ਕੈਨੇਡਾ ਛੱਡ ਕੇ ਕਿ ਸਿਰਫ ਤੇ ਸਿਰਫ ਇੱਕ ਬੱਚੇ ਨੂੰ ਕਿਡਨੈਪ ਕਰਨ ਦੇ ਲਈ ਆਇਆ। ਤੇ ਦੂਜੀ ਗੱਲ, ਇਹ ਸਭ ਜੋ ਗੁਨਾਹ ਉਸਨੇ ਕੀਤਾ, ਇਹ ਘਰਦਿਆਂ ਤੋਂ ਚੋਰੀ ਘਰੇ ਪਹੁੰਚਿਆ ਵੀ ਨਹੀਂ। ਜਸਪ੍ਰੀਤ ਸਿੰਘ ਦੀ ਘਰੇ ਤਾਂ ਲਾਸ਼ ਹੀ ਪਹੁੰਚੀ ਹੈ। ਇੱਕ ਬਹੁਤ ਹੀ ਵੱਡੀ ਸਾਜ਼ਿਸ਼, ਬਹੁਤ ਵੱਡੀ ਗੈਂਗ ਜਿਸ ਦਾ ਸ਼ਿਕਾਰ ਹੋ ਚੁੱਕਿਆ ਸੀ ਜਸਪ੍ਰੀਤ ਸਿੰਘ। ਪਰ ਮੁੱਖ ਦੀ ਗੱਲ ਤਾਂ ਇਹ ਹੈ ਕਿ ਜਸਪ੍ਰੀਤ ਸਿੰਘ ਇਸ ਦੇ ਵਿੱਚ ਬਲੀ ਦਾ ਬੱਕਰਾ ਬਣ ਗਿਆ, ਪਰ ਜੋ ਜਸਪ੍ਰੀਤ ਸਿੰਘ ਦੇ ਪਿੱਛੇ ਸਾਜ਼ਿਸ਼ ਕਰਨ ਵਾਲੇ ਸੀ ਉਹ ਅੱਜ ਵੀ ਬਾਹਰ ਘੁੰਮ ਰਹੇ ਨੇ। ਉਹਨਾਂ ਲੋਕਾਂ ਨੇ ਆਪਣੇ ਫਾਇਦੇ ਦੇ ਲਈ ਜਸਪ੍ਰੀਤ ਸਿੰਘ ਨੂੰ ਤਾਂ ਵਰਤ ਲਿਆ, ਜਸਪ੍ਰੀਤ ਸਿੰਘ ਦੀ ਮੌਤ ਵੀ ਹੋ ਗਈ, ਮਾਪਿਆਂ ਦਾ ਕੱਲਾ ਕਹਿਰਾ ਪੁੱਤ ਵੀ ਜੋ ਕਿ ਬਲੀ ਦਾ ਬੱਕਰਾ ਬਣ ਚੁੱਕਿਆ ਹੈ। ਹੁਣ ਪੁਲਿਸ ਨੂੰ ਇਹ ਚਾਹੀਦਾ ਹੈ ਕਿ ਅਸੀਂ ਐਨਕਾਊਂਟਰ ਤਾਂ ਕਰ ਦਿੱਤਾ, ਜਦੋਂ ਪਿੰਡ ਵਾਲੇ ਇਹ ਕਹਿ ਰਹੇ ਨੇ ਕਿ ਜਸਪ੍ਰੀਤ ਸਿੰਘ ਤਾਂ ਇਦਾਂ ਦਾ ਕੁਝ ਕਰ ਹੀ ਨਹੀਂ ਸਕਦਾ, ਉਹ ਤਾਂ ਬਹੁਤ ਸ਼ਰੀਫ ਸੀ, ਪਾਠ ਕਰਦਾ ਸੀ, ਅੰਮ੍ਰਿਤਧਾਰੀ ਸਿੱਖ ਸੀ, ਉਸ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ। ਫਿਰ ਪੁਲਿਸ ਨੂੰ ਇਸ ਪੱਧਰ ਤੇ ਜਾਂਚ ਕਰਨੀ ਚਾਹੀਦੀ ਹੈ ਕਿ ਉਸ ਦੇ ਪਿੱਛੇ ਕੌਣ ਹੈ, ਉਸ ਦੀ ਕਾਲ ਡਿਟੇਲ ਕਢਾਉਣੀ ਚਾਹੀਦੀ ਹੈ, ਕਿਸ ਨੇ ਉਸ ਨੂੰ ਇੰਡੀਆ ਬੁਲਾਇਆ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਨੂੰ ਇਸ ਵਿਸ਼ੇ ਤੇ ਜਾਂਚ ਕਰਨੀ ਚਾਹੀਦੀ ਹੈ। ਤੁਹਾਡੀ ਇਸ ਵਿਸ਼ੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।